ਵਿਆਹ ਤੋਂ ਪਹਿਲਾਂ ਕੁੜੀ ਨੂੰ ਭਜਾ ਕੇ ਲੈ ਗਈ ਗੁਆਂਢਣ ਕੁੜੀ।
ਮਾਮਲਾ ਕੁੜੀ ਦੀ ਸ਼ਾਦੀ ਰੱਖੀ ਗਈ ਸੀ।
ਹੂੰ।
ਕੁੜੀ 24 25 ਤਰੀਕ ਤੇ ਚੂੜੀਆਂ ਪਾਉਣੀਆਂ, 24 ਤੇ ਗਾਇਬ ਹੋ ਗਈ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਗਈ?
ਲੜਕੀ ਦੇ ਨਾਲ ਹੀ ਗਈ। ਲੜਕੀ ਉਹਦੀ ਦੋਸਤ ਸੀ, ਸਕੂਲ ਦੀ ਦੋਸਤ ਸੀ। ਵਿਆਹ 14 ਫਰਵਰੀ ਜਨਵਰੀ ਦਾ।
ਘਰ 'ਚ ਚੱਲ ਰਹੀਆਂ ਸੀ ਵਿਆਹ ਦੀਆਂ ਤਿਆਰੀਆਂ।
ਜੀ ਦਾਜ ਦੂਜ ਸਾਰਾ ਬਣਾਇਆ, 2 ਮਹੀਨੇ ਪਹਿਲਾਂ ਦਾ ਬਣਾਇਆ।
ਹੂੰ।
ਕੋਈ ਪਤਾ ਨਹੀਂ ਲੱਗਾ, ਅੱਜ 9 ਦਿਨ ਹੋ ਗਏ।
14 ਜਨਵਰੀ ਦਾ ਤੈਅ ਹੋਇਆ ਸੀ ਵਿਆਹ।
ਪੁਲਿਸ ਆਂਦੀ ਇਹ ਮਾਮਲੇ 'ਚ ਅਸੀਂ ਕੋਈ ਕਰ ਨਹੀਂ ਸਕਦੇ।
ਕੁੜੀਆਂ ਦੋਵੇਂ ਬਲ ਗਈ।
ਹਾਂਜੀ, ਅਸੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ, ਪਰ ਕੁੜੀਆਂ ਦੀ ਨਹੀਂ ਕਦੀ ਸੁਣੀ।
ਜੀ ਹਾਂ, ਜਾਣਕਾਰੀ ਮੁਤਾਬਿਕ ਬੇਵਸ ਖੜੇ ਇਸ ਪਰਿਵਾਰ ਦੀ ਕੁੜੀ ਦਾ 14 ਜਨਵਰੀ ਨੂੰ ਵਿਆਹ ਤੈਅ ਹੋਇਆ ਸੀ। ਪਰਿਵਾਰ ਵੱਲੋਂ ਚਾਈਂ ਚਾਈਂ ਧੀ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਆਪਣੀ ਧੀ ਨੂੰ ਦਿੱਤਾ ਜਾਣ ਵਾਲਾ ਸਮਾਨ ਪਰਿਵਾਰ ਖਰੀਦ ਚੁੱਕਿਆ ਸੀ। ਪਰਿਵਾਰ ਵੱਲੋਂ ਰਿਸ਼ਤੇਦਾਰੀਆਂ 'ਚ ਆਪਣੇ ਸਕੇ ਸੰਬੰਧੀਆਂ ਦੇ ਵਿੱਚ ਵਿਆਹ ਦੇ ਕਾਰਡ ਤੱਕ ਵੰਡ ਦਿੱਤੇ ਗਏ, ਪਰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇਹ ਕੁੜੀ ਆਪਣੇ ਹੀ ਗੁਆਂਢ ਦੇ ਵਿੱਚ ਰਹਿੰਦੀ ਕੁੜੀ ਦੇ ਨਾਲ ਫਰਾਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਭਜਾ ਕੇ ਲਿਜਾਣ ਵਾਲੀ ਕੁੜੀ ਉਸ ਦੀ ਸਹੇਲੀ ਹੈ ਤੇ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਪਰਿਵਾਰ ਨੂੰ ਇਸ ਘਟਨਾ ਬਾਰੇ ਯਕੀਨ ਕਰਨਾ ਵੀ ਮੁਸ਼ਕਿਲ ਹੋ ਰਿਹਾ ਹੈ ਕਿ ਉਹਨਾਂ ਦੀ ਕੁੜੀ ਕੁੜੀ ਦੇ ਨਾਲ ਹੀ ਫਰਾਰ ਹੋ ਚੁੱਕੀ ਹੈ।
ਮਾਮਲਾ ਕੁੜੀ ਦੀ ਸ਼ਾਦੀ ਰੱਖੀ ਗਈ ਸੀ।
ਹੂੰ।
ਕੁੜੀ 24 25 ਤਰੀਕ ਤੇ ਚੂੜੀਆਂ ਪਾਉਣੀਆਂ, 24 ਤੇ ਗਾਇਬ ਹੋ ਗਈ।
ਅੱਛਾ ਜੀ।
ਹਾਂਜੀ।
ਕਿਹਦੇ ਨਾਲ ਗਈ?
ਲੜਕੀ ਦੇ ਨਾਲ ਹੀ ਗਈ। ਲੜਕੀ ਉਹਦੀ ਦੋਸਤ ਸੀ, ਸਕੂਲ ਦੀ ਦੋਸਤ ਸੀ। ਵਿਆਹ 14 ਫਰਵਰੀ ਜਨਵਰੀ ਦਾ। ਹਾਂਜੀ, ਦਾਜ ਦੂਜ ਸਾਰਾ ਬਣਾਇਆ, 2 ਮਹੀਨੇ ਪਹਿਲਾਂ ਦਾ ਬਣਾਇਆ। ਕੋਈ ਪਤਾ ਨਹੀਂ ਲੱਗਾ, ਅੱਜ 9 ਦਿਨ ਹੋ ਗਏ।
ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ?
ਹਾਂਜੀ, ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਹੈ। ਉਹ ਇੱਥੋਂ ਦੇ ਰਹਿਣ ਵਾਲੇ ਗੁਆਂਢ ਸਾਡੇ।
ਉਹਦੇ ਪਰਿਵਾਰ ਨਾਲ ਸੰਪਰਕ ਕੀਤਾ ਕੋਈ, ਉਹਨੇ ਪੁੱਛਿਆ ਕੋਈ?
ਨਹੀਂ ਪੁੱਛਿਆ, ਉਹ ਨਹੀਂ ਦੱਸਦੇ ਹਨ।
ਕੀ ਲੱਗਦਾ ਤੁਹਾਨੂੰ, ਮਤਲਬ ਕੁੜੀ ਜਾਣਬੁੱਝ ਕੇ ਨੀ ਦੱਸਣ ਦੇ ਕਿ ਜਾਂ
ਜਾਣ ਬੁੱਝ ਕੇ ਨਹੀਂ ਦੱਸਣ ਦਾ, ਕੁੜੀ ਇਹਨਾਂ ਗਾਇਬ ਕੀਤੀ ਹੈ।
ਕੋਈ ਘਰੋਂ ਪੈਸਾ ਧੇਲਾ ਵੀ ਖੜਿਆ, ਕੋਈ ਗਹਿਣਾ ਵੀ ਖੜਿਆ ਕੋਈ?
ਹਾਂਜੀ, ਖੜਿਆ, ਗਹਿਣਾ ਖੜਿਆ ਕੁੜੀ ਨੇ।
ਪੈਸਾ ਵੀ ਖੜਿਆ ਕੋਈ?
ਪੈਸਾ 2 ਮਹੀਨੇ ਪਹਿਲਾਂ 30,000 ਰੁਪਇਆ ਮੇਰਾ ਕੱਢਿਆ ਉਹਦੀ।
ਉਹੀ ਨਾਲ ਲੈ ਗਏ।
ਹਾਂ।
ਹਾਂ, ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ?
ਹਾਂਜੀ, ਦਿੱਤੀ ਸੀ।
ਕਾਰਵਾਈ ਹੋਈ ਕੋਈ?
ਉਹਨਾਂ ਨਹੀਂ ਕਾਰਵਾਈ ਕੀਤੀ।
ਕੀ ਆਂਦੀ ਪੁਲਿਸ, ਕੀ ਆਂਦੀ ਹੈ?
ਪੁਲਿਸ ਆਂਦੀ ਇਹ ਮਾਮਲੇ 'ਚ ਅਸੀਂ ਕੋਈ ਕਰ ਨਹੀਂ ਸਕਦੇ।
ਕੁੜੀਆਂ ਦੋਵੇਂ ਬਲ ਗਈ।
ਹਾਂਜੀ।
ਤੇ ਇਸ ਸੰਬੰਧੀ ਕੋਈ ਗਾਂਹ ਤੱਕ ਕੋਈ ਲੱਗਾ ਪਤਾ, ਕੋਈ ਫੋਨ ਕੁੜੀ ਦਾ ਜਾਂ ਕੋਈ ਪਤਾ ਲੱਗਾ ਰਿਸ਼ਤੇਦਾਰ ਕਿਸੇ ਕੋਲ?
ਨਹੀਂ, ਉਹ ਕੁੜੀ ਕੋਲ ਫੋਨ ਹੈ, ਜਿਹਨੇ ਕੁੜੀ ਨੇ ਭਜਾ ਕੇ ਖੜਿਆ ਉਹਦੇ ਕੋਲ ਫੋਨ ਹੈਗਾ, ਸਾਡੀ ਕੁੜੀ ਕੋਲ ਫੋਨ ਨਹੀਂ ਹੈਗਾ।
ਕਿੱਥੋਂ ਖੜਿਆ ਤੁਹਾਡੀ ਕੁੜੀ ਨੂੰ ਭਜਾ ਕੇ ਨੇ?
ਉਹਨੇ ਘਰੋਂ ਹੀ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁੱਕਰ ਤੋਂ।
ਅੱਛਾ।
ਰੋਟੀ ਖਾਣ ਲੱਗੀ 10 ਵਜੇ ਦੀ ਗੱਲ।
ਫਿਰ ਕਦੋਂ ਦੀ ਇਹਨਾਂ ਦੀ ਦੋਸਤੀ, ਕਦੋਂ ਦੀ ਇਹਨਾਂ ਦੋਵਾਂ ਦੀ?
ਦੋਸਤ ਇਹਨਾਂ ਦੀ ਇੱਥੇ ਰਹਿੰਦੀਆਂ ਰਹੀਆਂ ਲਾਗੇ ਸਾਡੇ ਸਾਹਮਣੇ ਤੇ 2 ਕੁ ਸਾਲ ਹੋ ਗਏ ਦੋਸਤ ਨੂੰ।
ਅੱਛਾ ਜੀ।
ਹਾਂਜੀ, ਸਕੂਲੇ ਜਾਂਦੀਆਂ ਸੀ।
ਠੀਕ ਹੈ।
ਇਕੱਠੀਆਂ ਜਾਂਦੀਆਂ, ਇਕੱਠੀਆਂ ਆਉਂਦੀਆਂ।
ਤੁਹਾਨੂੰ ਇਸ ਬਾਰੇ ਪਹਿਲਾਂ ਕੋਈ ਪਤਾ ਲੱਗਾ ਕਿ?
ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਇਹ। ਚਲੋ ਦੋਸਤ, ਅਸੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ, ਪਰ ਕੁੜੀਆਂ ਦੀ ਨਹੀਂ ਕਦੀ ਸੁਣੀ। ਇਹ ਆਹ ਚਾਂਸ ਹੋਊਗਾ।
ਜਿਸ ਜਿਸ ਜਗ੍ਹਾ ਕੁੜੀ ਦਾ ਰਿਸ਼ਤਾ ਮੰਗਿਆ ਸੀ ਜਾਂ ਉਹਨਾਂ ਬਾਰੇ ਹੁਣ ਕੀ ਕਿਹਾ ਉਹਨਾਂ ਨੇ?
ਉਹਨਾਂ ਜਵਾਬ ਦੇ ਦਿੱਤਾ।
ਉਹਨਾਂ ਜਵਾਬ ਦੇ ਦਿੱਤਾ।
ਹਾਂਜੀ।
ਕੀ ਮੰਗ ਕਰਦੇ ਕੁੜੀ ਨੂੰ, ਕੀ ਕਹਿਣਾ ਚਾਹੁੰਦੇ ਜੇ ਤੁਹਾਡੀ ਵੀਡੀਓ ਵੇਖਦੀ ਪਈ ਹੈ ਤੁਹਾਨੂੰ?
ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚ ਗਈ।
ਹੂੰ।
ਸਾਡੀ ਇਹੋ ਹੀ ਮੰਗ ਹੈ, ਸਾਡੀ ਕੁੜੀ ਸਾਡੇ ਕੋਲ ਪਹੁੰਚ ਜਾਏ। ਅਸੀਂ ਕੁਛ ਨਹੀਂ ਕਵਾਂਗੇ ਕੁੜੀ ਨੂੰ।
ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਤਰਨਤਾਰਨ ਤੋਂ, ਜਿਸ ਨੇ ਹਰ ਇੱਕ ਸੁਣਨ ਵਾਲੇ ਨੂੰ ਸੋਚਾਂ ਵਿੱਚ ਪਾ ਦਿੱਤਾ ਹੈ ਕਿ ਆਖਰ ਇਸ ਪਰਿਵਾਰ ਦੇ ਨਾਲ ਇਹ ਭਾਣਾ ਕੀ ਵਾਪਰ ਗਿਆ।
ਨਹੀਂ, ਸਾਡੇ ਨਾਲ ਇਸ ਬਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ।
ਕੀ ਮੈਂ ਹੂੰ।
ਪੁੱਛਦੇ ਰਹੇ ਹਾਂ, ਚਲੋ ਸਾਨੂੰ ਨਹੀਂ ਦੱਸਦੀ ਰਹੀ, ਤੇ ਜਦੋਂ ਉਹਨਾਂ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬੰਨੇ ਵਾਲੇ ਦੱਸਦੇ ਹੀ ਆ, ਫੋਨ ਤੇ ਅੱਜ ਕੱਲ੍ਹ ਸਾਰਾ ਕੁਝ ਆਉਂਦਾ, ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ, ਚਲੋ ਉੱਦਾਂ ਹੁਣ ਪਤਾ ਲੱਗਦਾ ਪਿਆ ਵਾ।
ਹੂੰ ਹੂੰ।
ਪਹਿਲਾਂ ਅਸੀਂ ਤੇ ਉਹ ਸਹੇਲੀਆਂ ਤੌਰ ਤੇ ਹੀ ਰਹਿ ਗਏ ਸੀ ਕਿ ਸਹੇਲੀਆਂ ਹੀ ਆ, ਚਲੋ ਕੋਈ ਗੱਲ ਨਹੀਂ।
ਹੂੰ। ਹੁਣ
ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਛ ਨਹੀਂ ਦੱਸਿਆ ਹੋਇਆ।
ਕੋਈ ਮਤਲਬ ਗੱਲਬਾਤ ਨਹੀਂ ਕੀਤੀ ਇਹਨਾਂ ਕੀਤੀ?
ਨਹੀਂ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਦਾਜ ਵਾਸਤੇ ਪੇਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਸੀ।
ਹੂੰ।
ਹਾਂਜੀ, ਵਾਸ਼ਿੰਗ ਮਸ਼ੀਨ ਵੀ ਸੀ।
ਅੱਛਾ।
ਚਲੋ ਗਹਿਣਾ ਗੁਣਾ ਵੀ ਬਣਾਇਆ ਬਣਾਇਆ।
ਪਰ।
ਧੀ ਦੇ ਵਿਆਹ ਦੇ ਲਈ ਕੀਤੀਆਂ ਜਾ ਰਹੀਆਂ ਤਿਆਰੀਆਂ ਪਰਿਵਾਰ ਦੀਆਂ ਧਰੀਆਂ ਧਰਾਈਆਂ ਰਹਿ ਗਈਆਂ ਨੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਕਈ ਦਿਨ ਬੀਤ ਚੁੱਕੇ ਨੇ, ਪਰ ਅਜੇ ਤੱਕ ਦੋਵੇਂ ਕੁੜੀਆਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਇਸ ਮਾਮਲੇ ਵਿੱਚ ਨਾ ਹੀ ਅਜੇ ਤੱਕ ਕੋਈ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ, ਪਰ ਪੰਜਾਬ ਦੇ ਵਿੱਚ ਸਾਹਮਣੇ ਆਏ ਇਸ ਮਾਮਲੇ ਨੇ ਹਰ ਇੱਕ ਨੂੰ ਹੈਰਾਨ ਕਰ ਦਿੱਤਾ ਹੈ। Bureau report, Jagbani TV.